ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ ਨਵੇਂ ਆਏ ਆ ਤਾਂ ਆਪਣੇ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਪਿੰਡ Daun Kalan ਜ਼ਿਲ੍ਹਾ ਪਟਿਆਲਾ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਕਹਿੰਦੇ ਪਿੰਡ ਕਬੱਡੀ ਇੱਕ ਪਿੰਡ ਓਪਨ, ਤਿੰਨ ਪਲੇਅਰ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਹਾਂਜੀ ਮਿੱਤਰੋ, ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਬਹੁਤ ਚੋਟੀ ਦੇ ਵੱਡੇ ਮੱਲ ਤੇ ਵੱਡੀਆਂ ਵੱਡੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਇੱਥੇ। ਇੱਥੇ ਕਹਿੰਦੇ ਅੱਠ ਟੀਮਾਂ ਬੁੱਕ ਕੀਤੀਆਂ ਹੋਈਆਂ ਹੈ ਚੋਟੀ ਦੀਆਂ। ਬਾਕੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਜਾਣਕਾਰੀ ਸਾਂਝੀ। ਦੋ ਟੀਮਾਂ ਦੀ ਆਪਣੇ ਕੋਲ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਮੇਰੇ ਵੀਰੋ ਚੇਂਜ ਹੋ ਜਾਂਦਾ ਤੇ ਮੈਂ ਮਾਫੀ ਚਾਹੁੰਦਾ ਜੇ ਕਿਤੇ ਹੋ ਜਾਂਦਾ ਚੇਂਜ, ਆਪਾਂ ਗਲਤੀ ਮੰਨਦੇ ਹਾਂ ਤੁਹਾਡੇ ਤੋਂ। ਕਈ ਵਾਰੀ ਹੋ ਜਾਂਦਾ ਮੌਕੇ ਤੇ ਆਪਸ ਵਿੱਚ ਪਲੇਅਰਾਂ ਦਾ ਨਹੀਂ ਪਤਾ ਲੱਗਦਾ, ਸੋ ਇਸੇ ਲਈ ਸੌਰੀ, ਧੰਨਵਾਦ। ਬਾਕੀ ਕਰਦੇ ਹਾਂ ਜਾਣਕਾਰੀ ਸਾਂਝੀ, ਸੁਣੋ ਸਾਰੀ ਵੀਡੀਓ। ਹਾਂਜੀ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ Daun Kalan, ਜਿਸ ਵਿੱਚ ਰਵੀ ਕੈਲਰਮ, ਛੋਟਾ ਨਾਥ ਸੀਹਾਂ ਦੌਦ, ਪ੍ਰਤਾਪ ਕੰਡਿਆਣਾ, ਹੈਪੀ ਦੌਣ ਆਦਿ। ਇਹ ਟੀਮ ਖੇਡੇਗੀ Daun Kalan ਜ਼ਿਲ੍ਹਾ ਪਟਿਆਲਾ ਦੇ ਕਬੱਡੀ ਕੱਪ ਤੇ। ਹਾਂਜੀ, ਕਿੱਦਾਂ ਦੀ ਲੱਗੀ ਇਹ ਟੀਮ? ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ, ਕਿੱਧਰ ਨੂੰ ਜਾਣਗੇ? ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਦਿੜਬਾ ਮੰਡੀ, ਜਿਸ ਵਿੱਚ ਜੱਸਾ ਦਿੜਬਾ, ਸੱਤੀ ਦਿੜਬਾ, ਧਿਆਨਾ ਦਿੜਬਾ, ਸੇਵਕ ਮੱਖਣ ਮੱਖੀ, ਚਿਰਾਗਦੀਨ ਮਈਆਂ ਵਾਲਾ, ਬਣੀ ਸਮਾਣਾ ਆਦਿ। ਇਹ ਟੀਮ ਖੇਡੇਗੀ Daun Kalan ਜ਼ਿਲ੍ਹਾ ਪਟਿਆਲਾ ਦੇ ਕਬੱਡੀ ਕੱਪ ਤੇ। ਹਾਂਜੀ, ਕਿੱਦਾਂ ਦੀ ਲੱਗੀ ਦਿੜਬੇ ਦੀ ਟੀਮ? ਸਾਰੇ ਵੀਰ ਜ਼ਰੂਰ ਕਮੈਂਟ ਕਰਕੇ ਦੱਸਿਓ ਅੱਜ ਕੀ ਲੱਗਦਾ ਕਿੱਧਰ ਨੂੰ ਜਾਣਗੇ ਫੋਰ ਟਰੈਕਟਰ। ਹਾਂਜੀ, ਕਿੱਦਾਂ ਦੀ ਲੱਗੀ ਜਾਣਕਾਰੀ ਕਬੱਡੀ ਅਪਡੇਟ ਟੂ ਕੇ ਦੀ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਜੇ ਚੇਂਜ ਹੁੰਦਾ ਤਾਂ ਤੁਹਾਨੂੰ ਆਪਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਵਾਂਗੇ, ਤੇ ਜੇ ਆਪਣੇ ਕੋਈ ਵੀ ਹੁੰਦਾ ਤਾਂ ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਵੀਰੋ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।